ਮੈਂ ਲੱਖਪਤੀ ਬਣਨਾ, ਮੈਂ ਕਰੋੜਪਤੀ ਬਣਨਾ। ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਲੱਖਪਤੀ ਬਣ ਜਾਓਗੇ, ਕਰੋੜਪਤੀ ਵੀ ਬਣ ਜਾਓਗੇ ਤੁਸੀਂ। ਕਰੋੜਪਤੀ ਬਣਨਾ, ਲੱਖਪਤੀ ਬਣਨਾ ਕੋਈ ਵੱਡੀ ਗੱਲ ਨਹੀਂ ਹੈਗੀ, ਬਹੁਤ ਛੋਟੀ ਗੱਲ ਆ, ਬਹੁਤ ਛੋਟੀ ਗੱਲ ਆ। ਪੈਸਾ ਕਮਾਉਣਾ ਚਾਹੁੰਦੇ ਹੋ, ਅਮੀਰ ਬਣਨਾ ਚਾਹੁੰਦੇ ਹੋ, ਤੁਹਾਨੂੰ ਉਸ ਲੈਵਲ ਦਾ ਸੋਚਣਾ ਵੀ ਪਵੇਗਾ। ਪੈਸਾ ਕਮਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਪੈਸਾ ਕਮਾਉਣਾ ਬਹੁਤ ਬਹੁਤ ਹੀ ਸੌਖਾ ਕੰਮ ਆ। ਬੰਦਾ ਜਿੱਦਾਂ ਦਾ ਸੋਚਦਾ ਨਾ, ਜਿਵੇਂ ਦਾ ਸੋਚਦਾ, ਉਹ ਉੱਦਾਂ ਦਾ ਹੀ ਬਣ ਜਾਂਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਕਦੇ ਤੁਸੀਂ ਇਹ ਸੋਚਿਆ ਵੀ ਅਸੀਂ ਪੈਸਾ ਕਿਉਂ ਨਹੀਂ ਕਮਾ ਸਕਦੇ ਹੈਗੇ? ਪੈਸਾ ਕਮਾਉਣਾ ਕੋਈ ਔਖਾ ਕੰਮ ਨਹੀਂ ਹੈਗਾ, ਪੈਸਾ ਕਮਾਉਣਾ ਬਹੁਤ ਬਹੁਤ ਹੀ ਸੌਖਾ ਕੰਮ ਆ। ਸਿਰਫ ਕੀ ਆ, ਤੁਹਾਡੇ ਅੰਦਰ ਸਕਿੱਲ ਹੋਣੀ ਚਾਹੀਦੀ ਆ। ਕਹਿੰਦੇ ਕਿ ਪੈਸਾ ਦਿਮਾਗ ਨਾਲ ਕਮਾਇਆ ਜਾਂਦਾ, ਮਿਹਨਤ ਨਾਲ ਨਹੀਂ। ਮਿਹਨਤ ਵੀ ਕੀਤੀ ਜਾਂਦੀ ਆ, ਪਰ ਮਿਹਨਤ ਬਾਅਦ ਦੇ ਵਿੱਚੋਂ ਆਉਂਦੀ ਆ। ਪਹਿਲਾਂ ਜਿਹੜਾ ਕੰਮ ਆ ਉਹ ਸਾਡੇ ਦਿਮਾਗ ਦਾ ਵਾ। ਜੇ ਤੁਸੀਂ ਦਿਮਾਗ ਲਗਾਓਗੇ ਤਾਂ ਤੁਸੀਂ ਮਿਹਨਤ ਕਰੋਗੇ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਹੀ ਸਾਰੇ ਲੋਕ ਇਹੋ ਜਿਹੇ ਹੈਗੇ ਨੇ ਜਿਹੜੇ ਮਹੀਨੇ ਦੇ ਤਿੰਨ ਚਾਰ ਲੱਖ ਰੁਪਈਆ ਸਿਰਫ ਘਰੇ ਬੈਠ ਕੇ ਕਮਾ ਰਹੇ ਨੇ। ਤੁਸੀਂ ਵੀ ਕਮਾ ਸਕਦੇ ਹੋ, ਕੋਈ ਔਖਾ ਕੰਮ ਨਹੀਂ ਹੈਗਾ। ਸਿਰਫ ਕੀ ਹੈ ਕਿ ਤੁਸੀਂ ਆਪਣੀ ਸੋਚ ਨੂੰ ਬਦਲਣਾ, ਆਪਣੇ ਆਪ ਨੂੰ ਬਦਲਣਾ, ਆਪਣੇ ਕੰਮ ਕਰਨ ਦੇ ਤਰੀਕੇ ਨੂੰ ਬਦਲਣਾ ਵਾ। ਜਿੰਨੇ ਵੀ ਮੇਰੇ ਭੈਣ ਭਰਾ ਹੈਗੇ ਨੇ, ਜਿਨ੍ਹਾਂ ਦੇ ਅੰਦਰ ਸਕਿੱਲ ਹੈਗੀ ਆ, ਕੋਈ ਨਾ ਕੋਈ ਸਕਿੱਲ ਹੈਗੀ ਆ। ਦੇਖੋ, ਕੋਈ ਵੀ ਬੰਦਾ ਵਾ ਨਾ, ਕੋਈ ਵੀ ਐਸਾ ਬੰਦਾ ਨਹੀਂ ਹੈਗਾ ਜਿਹਦੇ ਅੰਦਰ ਸਕਿੱਲ ਨਾ ਹੋਵੇ। ਸਕਿੱਲ ਹਰ ਇੱਕ ਬੰਦੇ ਦੇ ਅੰਦਰ ਹੁੰਦੀ ਆ। ਬਸ ਕੀ ਹੈ ਕਿ ਮਤਲਬ ਉਹਨੂੰ ਸਹੀ ਤਰੀਕੇ ਨਾਲ ਗਾਈਡ ਨਹੀਂ ਕੀਤਾ ਜਾਂਦਾ ਹੈਗਾ ਵੀ ਤੂੰ ਇਸ ਤਰੀਕੇ ਨਾਲ ਕੰਮ ਕਰ ਵੀ ਤੂੰ ਉਹ ਤੋਂ ਪੈਸਾ ਕਮਾ ਸਕਦਾ ਵਾ। ਮੈਂ ਬਹੁਤ ਸਾਰੇ ਲੋਕ ਦੇਖੇ ਨੇ, ਬਹੁਤ ਹੀ ਜ਼ਿਆਦਾ ਲੋਕ ਇਹੋ ਜਿਹੇ ਦੇਖੇ ਜਿਨ੍ਹਾਂ ਕੋਲ ਸਕਿੱਲ ਬਹੁਤ ਜ਼ਿਆਦਾ ਵਾ। ਕਈਆਂ ਕੋਲ ਤਾਂ ਚਾਰ ਚਾਰ ਪੰਜ ਪੰਜ ਸਕਿੱਲਾਂ ਨੇ, ਬਟ ਉਹਨਾਂ ਨੂੰ ਕੋਈ ਰਸਤਾ ਹੀ ਨਹੀਂ ਮਿਲਦਾ ਹੈਗਾ ਵੀ ਮੈਂ ਯਾਰ ਅੱਗੇ ਕਿਵੇਂ ਜਾਵਾਂ, ਮੈਂ ਉੱਥੋਂ ਪੈਸਾ ਕਿਵੇਂ ਕਮਾਵਾਂ। ਮੈਨੂੰ ਬਹੁਤ ਸਾਰੇ ਲੋਕ ਇਹੋ ਜਿਹੇ ਮਿਲਦੇ ਨੇ ਜਿਹੜੇ ਕਹਿੰਦੇ ਕਿ ਵੀਰ ਜੀ ਸਾਨੂੰ ਵੀਡੀਓ ਐਡੀਟਿੰਗ ਬੜੀ ਵਧੀਆ ਆਉਂਦੀ ਆ, ਵੀਰ ਜੀ ਅਸੀਂ ਬਹੁਤ ਸੋਹਣਾ ਲਿਖ ਲੈਂਦੇ ਹਾਂ, ਵੀਰ ਜੀ ਅਸੀਂ ਬਹੁਤ ਸੋਹਣਾ ਗਾ ਵੀ ਲੈਂਦੇ ਹਾਂ, ਬਟ ਉਹ ਅੱਗੇ ਨਹੀਂ ਵੱਧ ਪਾਉਂਦੇ ਹੈਗੇ। ਅਸਲ ਦੇ ਵਿੱਚ ਕਾਰਨ ਕੀ ਆ? ਉਹ ਇਹ ਕਾਰਨ ਨਹੀਂ ਲੱਭਦੇ ਹੈਗੇ, ਉਹ ਕਾਰਨ ਨਹੀਂ ਲੱਭਦੇ ਹੈਗੇ ਵੀ ਯਾਰ ਸਾਡੇ ਅੰਦਰ ਸਕਿੱਲ ਹੈਗੀ ਆ, ਵੀ ਅਸੀਂ ਆਪਣੀ ਸਕਿੱਲ ਨੂੰ ਅੱਗੇ ਕਿਵੇਂ ਲੈ ਕੇ ਆਈਏ, ਲੋਕਾਂ ਤੱਕ ਕਿਵੇਂ ਪਹੁੰਚਾਈਏ, ਵੀ ਸਾਨੂੰ ਵੀ ਕੁਛ ਅਰਨਿੰਗ ਹੋ ਸਕੇ, ਅਸੀਂ ਵੀ ਪੈਸੇ ਕਮਾ ਸਕੀਏ। ਕਦੇ ਤੁਸੀਂ ਸੋਚਿਆ ਵਾ ਜਿਹੜਾ ਇੱਕ ਦਿਹਾੜੀ ਵਾਲਾ ਹੁੰਦਾ ਵਾ ਉਹ ਕਦੇ ਵੀ ਕਦੇ ਵੀ ਅਮੀਰ ਬਣਨ ਦੀ ਕੋਸ਼ਿਸ਼ ਨਹੀਂ ਕਰਦਾ ਹੈਗਾ। ਕਿਉਂ ਨਹੀਂ ਕਰਦਾ ਹੈਗਾ? ਉਹਦਾ ਸਭ ਤੋਂ ਵੱਡਾ ਰੀਜ਼ਨ ਆ, ਉਹ ਉਸ ਲੈਵਲ ਦਾ ਸੋਚਦਾ ਹੀ ਨਹੀਂ ਹੈਗਾ। ਕਿਉਂਕਿ ਉਹ ਸੋਚਦਾ ਵਾ ਸਿਰਫ ਕਿ ਮੈਂ ਨਾ ਸਿਰਫ ਇੱਕ ਦਿਨ ਦਾ ਸਿਰਫ ਪੰਜ ਸੌ ਰੁਪਈਆ ਕਮਾਉਣਾ, ਸਿਰਫ ਇੱਕ ਦਿਨ ਦਾ। ਉਹਨੂੰ ਉਸ ਦਿਹਾੜੀ ਦਾ ਹੀ ਹੁੰਦਾ ਵੀ ਮੇਰੀ ਅੱਜ ਦੀ ਜਿਹੜੀ ਆ ਉਹ ਦਿਹਾੜੀ ਲੱਗ ਜੇ, ਦਿਹਾੜੀ ਖਾਲੀ ਨਾ ਲੰਘੇ, ਕਿਉਂਕਿ ਮੈਨੂੰ ਚਾਰ ਪੰਜ ਸੌ ਰੁਪਈਆ ਜਿਹੜਾ ਦਿਹਾੜੀ ਤੋਂ ਮਿਲਣਾ ਵਾ ਉਹ ਮਿਲ ਜੇ। ਜਦੋਂ ਉਹਨੂੰ ਦੇਖਦਾ ਵੀ ਯਾਰ ਮੇਰਾ ਮੇਰੀ ਅੱਜ ਤਾਂ ਦਿਹਾੜੀ ਵੀ ਨਹੀਂ ਲੱਗਦੀ ਹੈਗੀ, ਉਹ ਜੇ ਪੰਜ ਛੇ ਸੌ ਰੁਪਈਆ ਲੈਂਦਾ, ਉਹ ਤੋਂ ਸੌ ਰੁਪਈਆ ਘੱਟ ਕਰਕੇ ਵੀ ਆ ਜਾਂਦਾ ਵਾ ਥੱਲੇ। ਸੋ ਇਸ ਕਰਕੇ ਮੈਂ ਕਹਿੰਦਾ ਵਾਂ, ਜਦੋਂ ਤੁਸੀਂ ਉਸ ਲੈਵਲ ਦਾ ਨਹੀਂ ਸੋਚੋਗੇ ਨਾ, ਤਾਂ ਤੁਸੀਂ ਉਸ ਲੈਵਲ ਦਾ ਤੁਸੀਂ ਬਣ ਹੀ ਨਹੀਂ ਸਕਦੇ ਹੈਗੇ, ਉਸ ਲੈਵਲ ਦਾ ਤੁਸੀਂ ਕਰ ਹੀ ਨਹੀਂ ਸਕਦੇ ਹੈਗੇ।
ਸੋ ਅਗਰ ਤੁਸੀਂ ਉਸ ਲੈਵਲ 'ਤੇ ਪਹੁੰਚਣਾ ਵਾ, ਪੈਸਾ ਕਮਾਉਣਾ ਚਾਹੁੰਦੇ ਹੋ, ਅਮੀਰ ਬਣਨਾ ਚਾਹੁੰਦੇ ਹੋ, ਤੁਹਾਨੂੰ ਉਸ ਲੈਵਲ ਦਾ ਸੋਚਣਾ ਵੀ ਪਵੇਗਾ। ਮੰਨ ਕੇ ਚੱਲੋ, ਉਦਾਹਰਨ ਦੇ ਤੌਰ 'ਤੇ ਤੁਹਾਨੂੰ ਮੈਂ ਗੱਲ ਦੱਸਦਾ। ਦੇਖੋ, ਤੁਸੀਂ ਮਹੀਨੇ ਦੇ ਤੁਸੀਂ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਦਿਮਾਗ ਰਾਹੀਂ ਸੋਚਦੇ ਹੋ ਯਾਰ ਮੈਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਕਮਾਉਣਾ, ਮੈਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਕਮਾਉਣਾ। ਜਦੋਂ ਤੁਸੀਂ ਇਹ ਚੀਜ਼ ਸੋਚਣੀ ਸ਼ੁਰੂ ਕਰ ਦਿੰਦੇ ਹੋ ਤਾਂ ਤੁਸੀਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦਿੰਦੇ ਹੋ। ਜੇ ਪੰਜਾਹ ਹਜ਼ਾਰ ਵੀ ਨਹੀਂ ਕਮਾਉਂਦੇ ਹੈਗੇ, ਬਿਆਲੀ ਹਜ਼ਾਰ, ਤਰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਰੁਪਏ ਦੇ ਨੇੜੇ ਤੇੜੇ ਤੁਸੀਂ ਲੱਗ ਜਾਂਦੇ ਹੋ, ਕਿਉਂਕਿ ਇਸ ਜਿਹੜੀ ਸਾਰੀ ਕਮਾਲ ਆ, ਇਹ ਸਾਰੀ ਕਮਾਲ ਸਾਡੇ ਸੋਚਣ ਦੀ ਆ। ਤੁਸੀਂ ਸੋਚਿਆ ਸੀ ਮਹੀਨੇ ਦਾ ਮੈਂ ਪੰਜਾਹ ਹਜ਼ਾਰ ਰੁਪਇਆ ਕਮਾਉਣਾ, ਤੁਸੀਂ ਕਦੇ ਇਹ ਚੀਜ਼ ਸੋਚੀ ਨਹੀਂ ਹੈਗੀ ਵੀ ਮੈਂ ਮਹੀਨੇ ਦਾ ਲੱਖ ਰੁਪਇਆ ਵੀ ਕਮਾਉਣਾ। ਦੇਖੋ, ਤੁਸੀਂ ਸੋਚਿਆ ਸੀ ਕਿ ਮੈਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਵਾ, ਠੀਕ ਹੈ ਜੀ। ਤੁਸੀਂ ਪੰਜਾਹ ਹਜ਼ਾਰ ਜੋ ਤੁਸੀਂ ਬੋਲਿਆ ਉਹਦਾ ਮੁੱਲ ਲੱਗਿਆ, ਉਹਦੇ ਪੈਸੇ ਤਾਂ ਇੰਨਾ ਲੱਗੇ, ਫ੍ਰੀ 'ਚ ਹੀ ਸੋਚਿਆ ਸੀ ਤੁਸੀਂ ਵੀ ਮੈਂ ਪੰਜਾਹ ਹਜ਼ਾਰ ਰੁਪਇਆ ਕਮਾਉਣਾ ਵਾ। ਜੇ ਤੁਸੀਂ ਲੱਖ ਰੁਪਇਆ ਸੋਚ ਲਓ ਤਾਂ ਉਹਦਾ ਕਿਹੜਾ ਅਸੀਂ ਪੈਸੇ ਦੇਣੇ ਆ ਸੋਚਣ ਦੇ? ਸੋਚਣ 'ਤੇ ਪੈਸੇ ਲੱਗਦੇ ਆ, ਸੋਚਣ 'ਤੇ ਤਾਂ ਪੈਸੇ ਲੱਗਦੇ ਨਹੀਂ ਹੈਗੇ। ਕਿਉਂ ਨਾ ਜੇ ਤੁਸੀਂ ਪੰਜਾਹ ਹਜ਼ਾਰ ਰੁਪਇਆ ਸੋਚਿਆ ਵਾ, ਪੰਜਾਹ ਹਜ਼ਾਰ ਸੋਚਣ ਦੀ ਬਜਾਏ ਤੁਸੀਂ ਲੱਖ ਰੁਪਇਆ ਕਿਉਂ ਨਹੀਂ ਸੋਚਦੇ ਹੈਗੇ? ਤੁਸੀਂ ਲੱਖ ਰੁਪਇਆ ਸੋਚੋ ਨਾ, ਦੋ ਲੱਖ ਰੁਪਇਆ ਸੋਚੋ ਨਾ, ਪੰਜ ਲੱਖ ਰੁਪਇਆ ਸੋਚੋ ਨਾ ਵੀ ਮੈਂ ਪੰਜ ਲੱਖ ਰੁਪਇਆ ਕਮਾਉਣਾ ਵਾ। ਕਹਿੰਦੇ ਕਿ ਬੰਦਾ ਜਿੱਦਾਂ ਦਾ ਸੋਚਦਾ ਨਾ, ਜਿਵੇਂ ਦਾ ਸੋਚਦਾ, ਉਹ ਉੱਦਾਂ ਦਾ ਹੀ ਬਣ ਜਾਂਦਾ ਵਾ। ਜੇ ਤੁਸੀਂ ਆਪਣੇ ਦਿਮਾਗ ਦੇ ਵਿੱਚ ਚੰਗੇ ਵਿਚਾਰ ਰੱਖੋਗੇ, ਚੰਗਾ ਸੋਚੋਗੇ, ਚੰਗੇ ਬੰਦਿਆਂ ਨੂੰ ਮਿਲੋਗੇ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਚੰਗੇ ਬਣ ਜਾਓਗੇ। ਜੇ ਤੁਸੀਂ ਸੋਚੋਗੇ ਯਾਰ ਮੈਂ ਅਮੀਰ ਬਣਨਾ ਵਾ, ਮੈਂ ਲੱਖਪਤੀ ਬਣਨਾ, ਮੈਂ ਕਰੋੜਪਤੀ ਬਣਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਲੱਖਪਤੀ ਬਣ ਜਾਓਗੇ, ਕਰੋੜਪਤੀ ਵੀ ਬਣ ਜਾਓਗੇ ਤੁਸੀਂ। ਤੁਸੀਂ ਸੋਚੋ ਤਾਂ ਸਹੀ, ਸੋਚਣ ਦਾ ਕਿਹੜਾ ਮੁੱਲ ਲੱਗਦਾ ਵਾ? ਊਂ ਵੀ ਦਿਮਾਗ ਦੇ ਵਿੱਚ ਗੰਦ ਮੰਦ ਸੋਚਦੇ ਹੀ ਅਸੀਂ, ਸਾਡੇ ਦਿਮਾਗ ਦੇ ਵਿੱਚ ਹੋਰ ਗੰਦ ਮੰਦ ਘੁੰਮੀ ਜਾਂਦਾ, ਚੌਵੀ ਘੰਟੇ ਘੁੰਮੀ ਜਾਂਦਾ, ਘੁੰਮੀ ਜਾਂਦਾ। ਚੰਗੀ ਚੀਜ਼ ਤਾਂ ਅਸੀਂ ਘੁੰਮਣ ਦਿੰਦੇ ਹੀ ਨਹੀਂ ਹੈਗੇ। ਅਸੀਂ ਚੰਗੀ ਚੀਜ਼ ਨੂੰ ਕਦੇ ਆਪਣੇ ਦਿਮਾਗ ਦੇ ਅੰਦਰ ਐਂਟਰ ਹੋਣ ਹੀ ਨਹੀਂ ਦਿੰਦੇ। ਕਿਉਂ ਨਹੀਂ ਹੋਣ ਦਿੰਦੇ? ਜਿਹੜਾ ਸਾਡੇ ਕੋਲ ਮੋਬਾਈਲ ਫੋਨ ਆ, ਅਸੀਂ ਚੌਵੀ ਘੰਟੇ ਉਹਦੇ 'ਤੇ ਗੰਦ ਮੰਦ ਦੇਖਦੇ ਰਹਿੰਦੇ ਹਾਂ, ਰੀਲਾਂ ਦੇਖਦੇ ਰਹਿੰਦੇ ਹਾਂ, ਲਾਈਕ ਕਰਦੇ ਰਹਿੰਦੇ ਹਾਂ, ਕਿਸੇ ਹੋਰ ਨੂੰ ਭੇਜਦੇ ਰਹਿੰਦੇ ਹਾਂ। ਤੁਹਾਡੇ ਨਾਲੋਂ ਜ਼ਿਆਦਾ ਸਿਆਣਾ ਤੁਹਾਡਾ ਮੋਬਾਈਲ ਫੋਨ ਆ। ਤੁਹਾਨੂੰ ਇਸ ਗੱਲ ਦਾ ਪਤਾ? ਤੁਹਾਡੇ ਨਾਲੋਂ ਜ਼ਿਆਦਾ ਸਿਆਣਾ ਤੁਹਾਡਾ ਮੋਬਾਈਲ ਫੋਨ ਆ। ਕਦੇ ਤੁਸੀਂ ਸੋਚ ਕੇ ਦੇਖਿਓ, ਕਦੇ ਇਹ ਚੀਜ਼ ਪਰਤਿਆ ਕੇ ਦੇਖਿਓ, ਕਿਉਂਕਿ ਉਹਨੂੰ ਪਤਾ ਵਾ, ਤੁਹਾਡੇ ਮੋਬਾਈਲ ਫੋਨ ਨੂੰ ਪਤਾ ਵਾ ਤੁਸੀਂ YouTube 'ਤੇ ਕੀ ਦੇਖਣਾ ਚਾਹੁੰਦੇ ਹੋ, ਤੁਹਾਨੂੰ ਉਹ ਉੱਦਾਂ ਦੀ ਚੀਜ਼ਾਂ ਦਿਖਾਉਣੀਆਂ ਸ਼ੁਰੂ ਕਰੂਗਾ। ਉਹਨੂੰ ਪਤਾ ਵਾ ਵੀ ਤੁਸੀਂ Facebook 'ਤੇ ਕੀ ਦੇਖਣਾ ਚਾਹੁੰਦੇ ਹੋ, ਤੁਹਾਨੂੰ ਕੀ ਚੀਜ਼ ਪਸੰਦ ਆ, ਉਹ ਤੁਹਾਨੂੰ Facebook 'ਤੇ ਉੱਦਾਂ ਦੀ ਚੀਜ਼ਾਂ ਦਿਖਾਊਗਾ। ਉਹਨੂੰ ਪਤਾ ਵਾ ਤੁਸੀਂ Instagram 'ਤੇ ਕੀ ਦੇਖਣਾ ਚਾਹੁੰਦੇ ਹੋ, ਉਹ ਤੁਹਾਨੂੰ Instagram 'ਤੇ ਉੱਦਾਂ ਦੀਆਂ ਚੀਜ਼ਾਂ ਹੀ ਦਿਖਾਊਗਾ। ਤੁਹਾਡੇ ਨਾਲੋਂ ਜ਼ਿਆਦਾ ਸਮਾਰਟ ਤੁਹਾਡਾ ਮੋਬਾਈਲ ਫੋਨ ਆ, ਤੁਹਾਡੇ ਨਾਲੋਂ ਜ਼ਿਆਦਾ ਹੁਸ਼ਿਆਰ ਤੁਹਾਡਾ ਮੋਬਾਈਲ ਫੋਨ ਆ। ਉਹਨੂੰ ਪਤਾ ਵਾ ਵੀ ਤੁਹਾਡਾ ਸਵਾਦ ਕੀ ਆ, ਤੁਹਾਡਾ ਟੇਸਟ ਕੀ ਆ। ਜੇ ਤੁਸੀਂ ਗੰਦ ਮੰਦ ਦੇਖੋਗੇ ਨਾ, ਤੁਹਾਡੇ ਮੋਬਾਈਲ ਫੋਨ ਨੂੰ ਪਤਾ ਵਾ ਵੀ ਤੁਸੀਂ ਗੰਦ ਮੰਦ ਹੀ ਦੇਖਣਾ, ਉਹਨੇ ਤੁਹਾਨੂੰ ਗੰਦ ਮੰਦ ਹੀ ਦਿਖਾਉਣਾ ਵਾ। ਜੇ ਤੁਸੀਂ ਉੱਤੇ ਦੇਖੋਗੇ ਨਾ ਵੀ ਅਸੀਂ ਅਮੀਰ ਕਿਵੇਂ ਹੋਈਏ, ਪੈਸਾ ਕਿਵੇਂ ਕਮਾਈਏ, ਅੱਗੇ ਦੁਨੀਆ ਦੇ ਵਿੱਚ ਅੱਗੇ ਕਿੱਦਾਂ ਵਧੀਏ, ਵਧੀਆ ਵਧੀਆ ਲੋਕਾਂ ਨੂੰ ਕਿਵੇਂ ਮਿਲੀਏ, ਤੁਹਾਡੇ ਮੋਬਾਈਲ ਫੋਨ ਨੂੰ ਨਾਲ ਦੀ ਨਾਲ ਪਤਾ ਲੱਗਣਾ ਸ਼ੁਰੂ ਹੋ ਜਾਣਾ। ਉਹਨੇ ਤੁਹਾਨੂੰ ਉੱਦਾਂ ਦੀ ਵੀਡੀਓ ਹੀ ਤੁਹਾਨੂੰ ਦਿਖਾਉਣੀਆਂ ਨੇ ਵੀ ਤੁਸੀਂ ਆਹ ਦੇਖੋ, ਤੁਸੀਂ ਇਹ ਦੇਖਣ ਦੇ ਚਾਹਵਾਨ ਤੁਸੀਂ।
ਨਹੀਂ ਯਕੀਨ ਤੁਸੀਂ ਆਪਣੇ ਆਪ ਨੂੰ ਪੁੱਛ ਕੇ ਦੇਖ ਲਓ, ਹੁੰਦਾ ਕਿ ਨਹੀਂ ਤੁਹਾਡੇ ਨਾਲ? ਤੁਸੀਂ ਇਹੀ ਚੀਜ਼ਾਂ ਜਦੋਂ ਵੀ ਦੇਖਦੇ, ਤੁਹਾਡਾ ਫੋਨ ਤੁਹਾਨੂੰ ਦਿਖਾਉਂਦਾ ਹੀ ਆ। ਸੋ ਹੁਣ ਤੁਸੀਂ ਖੁਦ ਦੱਸੋ, ਤੁਸੀਂ ਜ਼ਿਆਦਾ ਸਮਾਰਟ ਹੋ ਜਾਂ ਤੁਹਾਡਾ ਮੋਬਾਈਲ ਫੋਨ ਸਮਾਰਟ ਆ? ਸੋ ਇਸ ਕਰਕੇ ਮੈਂ ਕਹਿੰਦਾ ਵਾਂ, ਦੁਨੀਆ ਦੇ ਉੱਤੇ ਕੋਈ ਵੀ ਕੋਈ ਵੀ ਐਸਾ ਕੰਮ ਨਹੀਂ ਬਣਿਆ ਹੈਗਾ ਜਿਹੜਾ ਤੁਸੀਂ ਨਹੀਂ ਕਰ ਸਕਦੇ ਹੈਗੇ। ਜਿੰਨੇ ਵੀ ਕੰਮ ਬਣੇ ਆ ਨਾ, ਉਹ ਬੰਦੇ ਦੇ ਕਰਨ ਵਾਸਤੇ ਬਣੇ ਆ। ਤੁਸੀਂ ਇੱਕ ਵਾਰ ਉਸ ਕੰਮ ਨੂੰ ਕਰਨ ਬਾਰੇ ਸੋਚੋ ਤਾਂ ਸਹੀ, ਉਸ ਲੈਵਲ 'ਤੇ ਪਹੁੰਚਣ ਵਾਸਤੇ ਸੋਚੋ ਤਾਂ ਸਹੀ, ਇੱਕ ਸਟੈਪ ਤਾਂ ਪੱਟੋ, ਕਦਮ ਤਾਂ ਪੱਟੋ। ਜਦੋਂ ਤੁਸੀਂ ਤੁਰੋਗੇ ਹੀ ਨਹੀਂ, ਚੱਲੋਗੇ ਹੀ ਨਹੀਂ, ਤਾਂ ਮੰਜ਼ਿਲ 'ਤੇ ਕਿਵੇਂ ਪਹੁੰਚ ਜਾਓਗੇ? ਘਰੇ ਬੈਠ ਕੇ ਤਾਂ ਪਹੁੰਚਣੋਂ ਰਹੇ, ਘਰੇ ਬੈਠ ਕੇ ਤਾਂ ਨਹੀਂ ਨਾ ਪਹੁੰਚ ਸਕਦੇ ਹੈਗੇ। ਜੇ ਤੁਸੀਂ ਘਰੋਂ ਚੱਲੋਗੇ, ਰਸਤੇ ਦੇ ਵਿੱਚ ਜਾਓਗੇ, ਤਾਂ ਹੀ ਪਤਾ ਲੱਗੂਗਾ ਅਗਲਾ ਰਸਤਾ ਕਿੱਦਾਂ ਦਾ ਵਾ, ਮੇਰੀ ਮੰਜ਼ਿਲ ਕਿਵੇਂ ਦੀ ਹੋਊਗੀ, ਮੈਨੂੰ ਕਿਵੇਂ ਦੇ ਲੋਕ ਮਿਲਣਗੇ। ਸੋ ਇਸ ਕਰਕੇ ਹਮੇਸ਼ਾ ਵਧੀਆ ਸੋਚਿਆ ਕਰੋ, ਚੰਗਾ ਸੋਚਿਆ ਕਰੋ, ਪੋਜ਼ੀਟਿਵ ਸੋਚਿਆ ਕਰੋ, ਨੈਗੇਟਿਵ ਨਾ ਸੋਚਿਆ ਕਰੋ। ਮਾੜੇ ਬੰਦਿਆਂ ਨੂੰ ਨਾ ਮਿਲਿਆ ਕਰੋ, ਮਾੜੇ ਬੰਦਿਆਂ ਦਾ ਸਾਥ ਅੱਜ ਹੀ ਛੱਡ ਦਿਓ। ਚੰਗੀਆਂ ਕਿਤਾਬਾਂ ਪੜ੍ਹਿਆ ਕਰੋ, ਚੰਗੀਆਂ ਚੰਗੀਆਂ ਵੀਡੀਓ ਦੇਖਿਆ ਕਰੋ, ਕਿਉਂਕਿ ਆਹੀ ਸਮਾਂ ਵਾ, ਆਹੀ ਸਮਾਂ ਵਾ ਤੁਹਾਡਾ। ਜੇ ਤੁਸੀਂ ਇਸ ਸਮੇਂ ਦੇ ਵਿੱਚ ਦੋ ਚਾਰ ਸਾਲ ਦੇ ਵਿੱਚ ਤੁਸੀਂ ਕੁਛ ਬਣ ਗਏ ਨਾ, ਤਾਂ ਤੁਸੀਂ ਜ਼ਿੰਦਗੀ 'ਤੇ ਕੁਝ ਖੱਟ ਲਓਗੇ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਆਹੀ ਦੋ ਚਾਰ ਸਾਲ ਤੁਸੀਂ ਮਿਹਨਤ ਨਾ ਕੀਤੀ, ਕੁਝ ਵਧੀਆ ਨਾ ਸੋਚਿਆ, ਤਾਂ ਤੁਸੀਂ ਅੱਗੇ ਵਧ ਹੀ ਨਹੀਂ ਸਕਦੇ ਹੈਗੇ, ਤਾਂ ਤੁਹਾਡੀ ਜ਼ਿੰਦਗੀ ਖਰਾਬ ਆ। ਕਹਿੰਦੇ ਆ ਨਾ, ਕਹਿੰਦੇ ਜਿਹੜਾ ਬੰਦਾ ਪਹਿਲਾਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਦਾ ਨਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਜ਼ਿੰਦਗੀ ਬੈਠ ਕੇ ਨਜ਼ਾਰੇ ਲੈਂਦਾ ਵਾ। ਜਿਹੜਾ ਬੰਦਾ ਸਟਾਰਟਿੰਗ ਦੇ ਵਿੱਚ ਨਜ਼ਾਰੇ ਲੈਂਦਾ ਨਾ, ਉਹ ਬਾਅਦ 'ਚੋਂ ਬੜਾ ਪਛਤਾਉਂਦਾ ਵਾ। ਸੋ ਇਹ ਤੁਸੀਂ ਡਿਸਾਈਡ ਕਰਨਾ, ਤੁਸੀਂ ਜ਼ਿੰਦਗੀ ਦੇ ਵਿੱਚ ਪਹਿਲਾਂ ਨਜ਼ਾਰੇ ਲੈਣੇ ਆ ਜਾਂ ਫਿਰ ਬਾਅਦ 'ਚੋਂ ਨਜ਼ਾਰੇ ਲੈਣੇ ਆ। ਜੋ ਸੋਚੋਗੇ ਤੁਸੀਂ ਉਹੀ ਕਰ ਪਾਉਂਗੇ, ਉੱਦਾਂ ਦੇ ਹੀ ਤੁਸੀਂ ਬਣੋਗੇ। ਇਸ ਕਰਕੇ ਜੇ ਕੁਝ ਸੋਚਣਾ ਨਾ, ਤਾਂ ਚੰਗਾ ਹੀ ਸੋਚੋ, ਵਧੀਆ ਸੋਚੋ, ਆਪਣੇ ਲਈ ਸੋਚੋ, ਕਿਉਂਕਿ ਸੋਚਣ ਦਾ ਕੋਈ ਮੁੱਲ ਨਹੀਂ ਲੱਗਦਾ ਹੈਗਾ, ਸੋਚਣ ਦੇ ਕੋਈ ਪੈਸੇ ਨਹੀਂ ਲੱਗਦੇ ਹੈਗੇ। ਅਮੀਰ ਬਣਨਾ, ਕਰੋੜਪਤੀ ਬਣਨਾ, ਲੱਖਪਤੀ ਬਣਨਾ ਕੋਈ ਵੱਡੀ ਗੱਲ ਨਹੀਂ ਹੈਗੀ, ਬਹੁਤ ਛੋਟੀ ਗੱਲ ਆ, ਬਹੁਤ ਛੋਟੀ ਗੱਲ ਆ। ਤੁਸੀਂ ਇੱਕ ਵਾਰੀ ਸੋਚੋ ਤਾਂ ਸਹੀ, ਆਪਣੇ ਦਿਮਾਗ ਨੂੰ ਡੇਲੀ ਉੱਠਣ ਸਾਰ ਇੰਡੀਕੇਟਰ ਤਾਂ ਦਿਓ ਵੀ ਮੈਂ ਲੱਖਪਤੀ ਬਣਨਾ, ਮੈਂ ਕਰੋੜਪਤੀ ਬਣਨਾ। ਸੌਣ ਲੱਗੇ ਵੀ ਆਪਣੇ ਦਿਮਾਗ ਨੂੰ ਇਹੀ ਇੰਡੀਕੇਟਰ ਦਿਓ, ਮੈਂ ਲੱਖਪਤੀ ਬਣਨਾ, ਮੈਂ ਕਰੋੜਪਤੀ ਬਣਨਾ। ਆਪਣੇ ਮੋਬਾਈਲ ਫੋਨ ਦੇ ਉੱਤੇ ਵਾਲਪੇਪਰ ਲਾ ਲਓ ਲਿਖ ਕੇ, ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਲੱਖਪਤੀ ਬਣਨਾ, ਕਰੋੜਪਤੀ ਬਣਨਾ, ਮੈਂ ਅਮੀਰ ਬਣਨਾ। ਕੁਛ ਤਾਂ ਕਰੋ। ਜੋ ਵੀ ਤੁਸੀਂ ਦੇਖੋਗੇ, ਜੋ ਵੀ ਤੁਸੀਂ ਸੋਚੋਗੇ, ਤੁਸੀਂ ਉੱਦਾਂ ਦੇ ਬਣ ਜਾਓਗੇ। ਹੁਣ ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਚੰਗਾ ਸੋਚਣਾ ਤੇ ਮਾੜਾ ਸੋਚਣਾ। ਮੇਰਾ ਸਮਝਾਉਣਾ ਤੁਹਾਨੂੰ ਫਰਜ਼ ਸੀਗਾ। ਅਗਰ ਤੁਹਾਨੂੰ ਮੇਰੀ ਗੱਲ ਵਧੀਆ ਲੱਗੀ ਤਾਂ ਪਲੀਜ਼ ਆਪਣੇ ਪੱਲੇ ਬੰਨ੍ਹ ਲਿਓ, ਅਗਰ ਨਹੀਂ ਵਧੀਆ ਲੱਗੀ ਤਾਂ ਇਸ ਗੱਲ ਨੂੰ ਇੱਥੇ ਹੀ ਛੱਡ ਦਿਓ।
ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਹਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।